ਕਿ ਚੋਰੀ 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 ਨਵਾਂਸ਼ਹਿਰ ਜ਼ਿਲ੍ਹੇ ਵਿੱਚ ਗੱਲ ਹੈ ਆਮ ਦੋਸਤੋ। ਚੋਰ ਲੋਕਾਂ ਦਾ ਦਿਨ ਦਾ ਚੈਨ ਤੇ ਰਾਤਾਂ ਦੀ ਨੀਂਦ ਕਰ ਰਹੇ ਨੇ ਹਰਾਮ ਦੋਸਤੋ, ਰਾਤਾਂ ਦੀ ਨੀਂਦ ਕਰ ਰਹੇ ਨੇ ਹਰਾਮ ਦੋਸਤੋ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਇੱਕ ਹੋਰ ਚੋਰੀ ਦੀ ਘਟਨਾ ਸਾਹਮਣੇ ਆਈ ਹੈ ਔਰ ਇਸ ਵਾਰ ਫਿਰ ਇੱਕ ਮੋਟਰਸਾਈਕਲ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਧਾਰਮਿਕ ਸਥਾਨ ਤੋਂ ਮੋਟਰਸਾਈਕਲ ਚੋਰੀ ਕੀਤਾ ਗਿਆ। ਧਾਰਮਿਕ ਸਥਾਨ ਜੋ ਆਸਥਾ, ਜਿੱਥੇ ਜਾ ਕੇ ਲੋਕਾਂ ਦੀ ਜਿਹੜੀ ਆਸਥਾ ਹੁੰਦੀ ਹੈ, ਆਸਥਾ ਦੀ ਨਿਸ਼ਾਨੀ ਹੁੰਦੀ ਹੈ, ਉੱਥੇ ਹੀ ਅਪਵਿੱਤਰਤਾ ਫੈਲਾ ਰਹੇ ਨੇ ਇਹ ਚੋਰ। ਇਹ ਵੀਰ ਆਪਣੇ ਪਰਿਵਾਰ ਨਾਲ ਚਸ਼ਮੇ ਵਿਖੇ ਮੱਥਾ ਟੇਕਣ ਜਾਂਦੇ ਆ ਧਾਰਮਿਕ ਸਥਾਨ ਤੇ, ਉੱਥੇ ਚੋਰ ਜਿਹੜੇ ਆ ਇਹਨਾਂ ਦੇ ਮੋਟਰਸਾਈਕਲ ਤੇ ਨਿਗਾਹ ਟਿਕਾ ਲੈਂਦੇ ਔਰ ਮਿੰਟਾਂ ਸਕਿੰਟਾਂ ਦੇ ਅੰਦਰ ਚਲਾਕੀ ਦਿਖਾਉਂਦੇ, ਆਪਣੀ ਫੁਰਤੀ ਦਿਖਾਉਂਦੇ ਆ ਔਰ ਮੋਟਰਸਾਈਕਲ ਦਾ ਤਾਲਾ ਤੋੜ ਕੇ ਮੋਟਰਸਾਈਕਲ ਨੂੰ ਲੈ ਕੇ ਉੱਥੋਂ ਫਰਾਰ ਹੋ ਜਾਂਦੇ ਆ। ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ, ਸੀਸੀਟੀਵੀ ਤਸਵੀਰਾਂ, ਇਹ ਫੁਟੇਜ ਤੁਸੀਂ ਦੇਖ ਰਹੇ ਹੋ ਕਿ ਚੋਰ ਜਿਹੜੇ ਆ, ਜਿਹਦੇ ਚੋਂ ਇੱਕ ਨੇ ਮੂੰਹ ਤੇ ਪਰਨਾ ਬੰਨਿਆ ਤੇ ਦੂਜਾ ਜਿਹੜਾ ਆਪਣੇ ਸਾਥੀ ਨੂੰ ਬੁਲਾਉਂਦਾ ਪਿਆ, ਛੋਟੇ ਹੱਥ ਦੇ ਪਿੱਛੇ ਤੁਹਾਨੂੰ ਨਜ਼ਰ ਆ ਰਿਹਾ। ਇੱਕ ਦਾ ਚਿਹਰਾ ਜਿਹੜਾ ਆ ਉਹ ਸਾਫ਼ ਦਿਖਾਈ ਦੇ ਰਿਹਾ, ਉਹ ਤੋਂ ਅਸੀਂ ਪਛਾਣ ਕਰ ਸਕਦੇ ਹਾਂ ਕਿ ਚੋਰ ਕੌਣ ਹੈ, ਕਿੱਥੇ ਦਾ ਹੈ। ਜੇ ਤੁਸੀਂ ਚੋਰ ਦੀ ਪਛਾਣ ਕਰ ਲਓਗੇ ਤਾਂ ਇਸ ਵੀਰ ਦੀ ਮਦਦ ਹੋ ਜਾਵੇਗੀ। ਔਰ ਨਾਲ ਦੀ ਨਾਲ ਇਸ ਵੀਰ ਤੋਂ ਜਾਣਨ ਦੀ ਵੀ ਕੋਸ਼ਿਸ਼ ਕਰਦੇ ਹਾਂ ਕਿ ਕਿੱਦਣ ਦੀ ਘਟਨਾ ਹੈ ਔਰ ਪੁਲਿਸ ਨੂੰ ਕੰਪਲੇਂਟ ਕੀਤੀ ਕਿ ਨਹੀਂ ਕੀਤੀ, ਜੇ ਕੀਤੀ ਤਾਂ ਤਫਤੀਸ਼ ਕਿੱਥੇ ਤੱਕ ਪਹੁੰਚੀ ਹੈ। ਵੀਰ, ਕੀ ਨਾਮ ਤੁਹਾਡਾ?
ਸੁਲਿੰਦਰ ਕੁਮਾਰ ਜੀ।
ਕਿਹੜਾ ਪਿੰਡ ਤੁਹਾਡਾ?
ਸਾਹਪੁਰਾ ਜੀ।
ਕਿੱਥੇ ਮੱਥਾ ਟੇਕਣ ਗਏ ਸੀ?
ਮੱਥਾ ਟੇਕਣ ਚੁਸਮੀ ਗਏ ਸੀ ਜੀ।
ਆਪਣੇ blachour ਏਰੀਏ 'ਚ?
ਹਾਂਜੀ ਹਾਂਜੀ।
ਅੱਛਾ, ਵੀਰਵਾਰ ਦੀ ਘਟਨਾ ਹੈ?
ਹਾਂਜੀ ਹਾਂਜੀ, ਵੀਰਵਾਰ ਦੀ ਘਟਨਾ ਜੀ। ਅਸੀਂ 6:30 ਵਜੇ ਗਏ ਆ ਜੀ, 8 ਵਜੇ ਤੱਕ ਮੋਟਰਸਾਈਕਲ ਜਾਣੀ ਖੜ੍ਹਾ ਸੀ ਜੀ ਕੈਮਰੇ ਦੇ ਸਾਹਮਣੇ, ਅਤੇ ਉੱਥੇ ਕਮੇਟੀ ਵਾਲਿਆਂ ਨੇ ਵੀ ਦੇਖਿਆ ਕੈਮਰਾ, ਅਤੇ ਉਹ ਤੋਂ ਬਾਅਦ ਛੋਟਾ ਹਾਥੀਆਂ ਦਾ ਓਹਲਾ ਹੋ ਜਾਂਦਾ ਉਹਦਾ ਜੀ।
ਖੜਾ ਸੀ।
ਉਸ ਤੋਂ ਬਾਅਦ ਮੋਟਰਸਾਈਕਲ ਉਹ ਦੋ ਜਣੇ ਲੈ ਜਾਂਦੇ ਜੀ।
ਦੋ ਜਾਣੇ ਚੋਰੀ ਕਰਕੇ ਲੈ ਕੇ ਜਾਂਦੇ।
ਹਾਂ, ਹਾਂਜੀ ਹਾਂਜੀ।
ਉਹਨਾਂ ਤਸਵੀਰਾਂ ਵੀ ਆਈਆਂ, ਇੱਕ ਨੇ ਮੂੰਹ ਤੇ ਪਰਨਾ ਜਿਹਾ ਬੰਨਿਆ, ਲਪੇਟਿਆ ਆ।
ਹਾਂਜੀ, ਇੱਕ ਨੇ ਹਾਂਜੀ, ਇੱਕ ਨੇ ਮੂੰਹ 'ਤੇ ਪੂਰਾ ਪਰਨਾ ਲਪੇਟਿਆ ਜੀ ਅਤੇ ਇੱਕ ਬਿਨਾਂ ਪਰਨੇ ਤੋਂ ਆ ਜੀ।
ਜਿਹੜਾ ਬਿਨਾਂ ਪਰਨੇ ਤੋਂ ਉਹ ਬਾਅਦ ਚ ਰੁਮਾਲ ਨਾਲ ਸਿਰ ਢੱਕਦਾ ਵੀ ਆ, ਭੁਲੇਖਾ ਵੀ ਪਾਉਂਦੇ ਆ ਨਾ।
ਹਾਂਜੀ ਹਾਂਜੀ, ਉਸੇ ਢੰਗ। ਹਾਂਜੀ ਹਾਂਜੀ ਹਾਂਜੀ, ਅਤੇ ਉਹ ਰੁਮਾਲ ਵੀ ਬੰਨ੍ਹਦਾ ਜੀ, ਪਰੇ ਜਾ ਕੇ ਪੱਕੀ 'ਤੇ ਜਦ ਮੋਟਰਸਾਈਕਲ ਚੱਕਦੇ ਆ ਜੀ। ਹਾਂਜੀ ਹਾਂਜੀ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਲੋਕ ਉਹਨਾਂ ਨੇ ਚਾਬੀ ਨਾਲ ਖੋਲਿਆ ਕਿ ਤੋੜਿਆ ਆ?
ਮੇਰੇ ਹਿਸਾਬ ਨਾਲ ਤਾਂ ਜੀ ਦੇਖੋ ਹੁਣ ਕਿਆ ਪਤਾ ਜੀ ਚਾਬੀ ਸ਼ਾਇਦ ਹੋ ਸਕਦੀ ਉਹਨਾਂ ਕੋਲ, ਕਿਆ ਪਤਾ ਜੀ ਖੋਲ੍ਹਿਆ ਉਹਨਾਂ ਨੇ ਜੀ।
ਮਾਡਲ ਕਿਹੜਾ ਸੀ?
ਮਾਡਲ 19 ਮਾਡਲ ਸੀ।
ਮੋਟਰਸਾਈਕਲ ਕਿਹੜਾ ਸੀ?
ਸਪਲੈਂਡਰ ਸੀ ਜੀ।
ਸਪਲੈਂਡਰ ਕਾਲੇ ਰੰਗ ਦਾ।
ਹਾਂਜੀ ਹਾਂਜੀ।
ਮੋਟਰਸਾਈਕਲ ਦਾ ਨੰਬਰ ਵੀਰ ਦੱਸ ਦਿਆ, PB32 AA 1558 motorcycle ਦਾ ਨੰਬਰ ਹੈ, PB32 AA 1558 number ਹੈ। ਔਰ ਤੁਹਾਨੂੰ ਕਿਤੇ ਵੀ ਇਹ ਮੋਟਰਸਾਈਕਲ ਨਜ਼ਰ ਆਉਂਦਾ ਹੈ, ਜ਼ਰੂਰ ਵੀਰ ਉਹਨਾਂ ਨੂੰ ਇਤਲਾਹ ਕਰਨੀ। ਫੋਨ ਨੰਬਰ ਕਿੰਨਾ ਤੁਹਾਡਾ? ਪਤਾ ਕਿ ਉਹ ਵੀ ਨਹੀਂ ਪਤਾ?
ਨੰਬਰ ਲਿਖਾ ਦੇ, ਨੰਬਰ ਲਿਖਾ ਦੇ।
90410।
90410।
31125।
31 31125।
25।
ਤੁਸੀਂ ਸਾਡਾ ਨੰਬਰ ਵੀ ਨੋਟ ਕਰ ਲਓ, 9878443970। ਦੇਖੋ, ਇਹ ਬੜੇ ਦਰਮਿਆਨਾ ਜਿਹਾ ਪਰਿਵਾਰ ਹੈ, ਦਿਹਾੜੀ ਤਬਕੇ ਵਾਲਾ ਇਹ ਪਰਿਵਾਰ ਹੈ, ਆਪਾਂ ਇਹਨਾਂ ਦੀ ਮਦਦ ਕਰਨੀ ਹੈ।
ਕੋਈ ਮੈਂ ਤਾਂ ਲਿਆ ਵੀ ਦਿਹਾੜੀਆਂ ਕਰਕੇ ਜੀ। ਹਾਂਜੀ, ਕਿਸ਼ਤਾਂ 'ਤੇ ਲਿਆ ਜੀ, ਦਿਹਾੜੀ ਕਰਕੇ ਜੀ।
ਕਿਸ਼ਤਾਂ ਤੇ ਮੋਟਰਸਾਈਕਲ ਹੈ। ਦੇਖੋ, ਨੰਬਰ ਵੀ ਨਹੀਂ ਕਹਿੰਦੇ ਮੈਨੂੰ ਪੜ੍ਹਨਾ ਆਉਂਦਾ ਔਰ ਆਪਣੇ ਫੋਨ ਦਾ ਨੰਬਰ ਵੀ ਨਹੀਂ ਪਤਾ। ਤਾਂ ਅਸੀਂ ਸਮਝੀਏ ਕਿ ਜਿਹੜੇ ਚੋਰ ਆ, ਇਹਨਾਂ ਦਾ ਚੋਰੀ ਕਰਦੇ ਇਮਾਨ ਤਾਂ ਕੋਈ ਹੁੰਦਾ ਨਹੀਂ ਔਰ ਬੇਗੈਰਤ, ਜਿਵੇਂ ਕਹਿ ਲਓ ਨਾ ਕਿ ਨੱਕ ਛੋਟਾ ਹੋਈ ਜਾਂਦਾ, ਕੰਨ ਵੱਡੇ ਹੋਈ ਜਾਂਦੇ, ਨੱਕ ਜਿਹੜਾ ਚੱਪਣੀ 'ਚ ਜਿਹੜਾ ਨੱਕ ਪਾ ਕੇ ਡੁੱਬ ਕੇ ਮਰਨ। ਕਿ ਦੇਖੋ ਕਿੱਦਾਂ ਦੇ ਲੋਕ ਜਿਹੜੇ ਬੜੀ ਮੁਸ਼ਕਿਲ ਨਾਲ ਪੈਰਾਂ ਤੇ ਆਉਂਦੇ ਆ ਕਿ ਚੱਲ ਯਾਰ ਕੋਈ ਅਸੀਂ ਆਪਣਾ ਸਾਧਨ ਬਣਾ ਲਈਏ, ਰੋਟੀ ਰੋਜ਼ੀ ਤੋਰ ਲਈਏ, ਜਾਂ ਕਿਸ਼ਤਾਂ ਪਤਾ ਨਹੀਂ ਕਿੰਨੇ ਔਖੇ ਹੋ ਕੇ ਦਿੰਦੇ ਹੋਣੇ ਆ, ਇਹਨਾਂ ਦਾ ਵੀ ਸਾਧਨ ਚੱਕ ਕੇ ਲੈ ਗਏ। ਔਰ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਹੁਣ ਤਾਂ ਆਵਾ ਉੱਤੇ ਆ ਪਿਆ, ਪਾਣੀ ਸਿਰ ਤੋਂ 10 ਫੁੱਟ ਉੱਤੇ ਦੀ ਲੰਘ ਗਿਆ। ਹੁਣ ਤਾਂ ਜਾਗ ਜਾਓ, ਹੁਣ ਤਾਂ ਜਾਗ ਜਾਓ, ਹੁਣ ਤਾਂ ਚੋਰਾਂ ਦੀ ਆਪ ਪਛਾਣ ਕਰਨੀ ਸ਼ੁਰੂ ਕਰੋ। ਹੁਣ ਤਾਂ ਆਪ ਸਮਝੋ ਕਿ ਆ ਜਿਹੜੇ ਚੋਰ ਆ, ਇਹ ਜਿਹੜੇ ਏਰੀਆ 'ਚ ਬੈਠੇ ਆ, ਵੱਖੋ ਵੱਖ ਏਰੀਆ 'ਚ, ਉਹਨਾਂ ਨੂੰ ਆਪ ਕੰਟਰੋਲ ਕਰੋ। ਇਹ ਗਰੀਬ ਬੰਦਾ ਕਿੱਥੇ ਕਿੱਥੇ ਤੱਕ ਜਾਊਗਾ? ਬੜੀ ਮੁਸ਼ਕਿਲ ਨਾਲ ਸੀਸੀਟੀਵੀ ਕੱਢ ਕੇ ਲੈ ਕੇ ਆਇਆ। ਇੱਕ ਵਾਰ ਫਿਰ ਤੋਂ ਤੁਹਾਡੀ ਸਕਰੀਨ ਤੇ ਸੀਸੀਟੀਵੀ ਤਸਵੀਰ ਚੱਲ ਰਹੀ ਹੈ। ਇਹ ਚੋਰਾਂ ਨੂੰ ਜੇਕਰ ਤੁਸੀਂ ਪਛਾਣਦੇ ਹੋ ਤਾਂ ਜ਼ਰੂਰ 98784 43970 ਤੇ ਕਾਲ ਕਰਕੇ ਇਤਲਾਹ ਕਰ ਦਿਓ ਔਰ ਜਿਹੜਾ ਵੀਰ ਦੀ ਹੈਲਪ ਕਰੂਗਾ, ਉਹਨੂੰ ਸਾਡੇ ਚੈਨਲ ਵੱਲੋਂ ਗੁਪਤ ਇਨਾਮ ਵੀ ਦਿੱਤਾ ਜਾਊਗਾ। ਮੈਂ ਹਮੇਸ਼ਾ ਕਹਿੰਦਾ, ਇਨਾਮ ਇਹ ਕੋਈ ਇੱਦਾਂ ਨਹੀਂ ਕਿ ਅਸੀਂ ਇਨਾਮ ਦੇ ਰਹੇ ਹਾਂ, ਇਹ ਸਨਮਾਨ, ਇੱਕ ਧੰਨਵਾਦ। ਹਾਲਾਂਕਿ ਜਿਹੜਾ ਤੁਸੀਂ ਜਿਹੜੀ ਮਦਦ ਕਰਨੀ, ਉਹਦਾ ਮੁੱਲ ਕੋਈ ਨਹੀਂ, ਅਣਮੁੱਲੀ ਮਦਦ ਹੋਣੀ ਆ, ਪਰ ਫਿਰ ਵੀ ਸਾਡੇ ਵੱਲੋਂ ਇੱਕ ਸਨਮਾਨ ਦਿੱਤਾ ਜਾਊਗਾ। ਜ਼ਰੂਰ ਤੁਸੀਂ ਵੀਰ ਦੀ ਮਦਦ ਕਰਨੀ ਹੈ। ਵੀਰ, ਉਮੀਦ ਕਰਦੇ ਤੁਹਾਡਾ ਮੋਟਰਸਾਈਕਲ ਮਿਲ ਜਾਊਗਾ, ਤੁਸੀਂ ਵੀ ਅਪੀਲ ਕਰ ਦਿਓ।
ਠੀਕ ਹੈ ਜੀ। ਮੈਂ ਸਾਰਿਆਂ ਨੂੰ ਅਪੀਲ ਕਰਦਾ ਜੀ, ਮੈਂ ਬਹੁਤ ਧੰਨਵਾਦ ਕਰਦਾ ਜੀ ਜੇ ਮੇਰਾ ਮੋਟਰਸਾਈਕਲ ਲੱਭ ਜਾਵੇ ਜੀ। ਮੈਂ ਮੁਲਾਜ਼ਮਾਂ ਨੂੰ ਵੀ ਸਾਰਿਆਂ ਨੂੰ ਕਹਿੰਦਾ, ਜਿੱਥੇ ਦਰਖਾਸਤ ਦਿੱਤੀ ਆ ਵੀ ਗੌਰ ਕਰਨ, ਤਾਂ ਮੈਂ ਹਰੇਕ ਜਨਤਾ ਨੂੰ ਵੀ ਕਹਿੰਦਾ, ਸਾਰਿਆਂ ਨੂੰ ਵੀ ਮੇਰਾ ਭਰਾ ਗੌਰ ਕਰਨ ਇਸ ਚੀਜ਼ ਦੀ ਵੀ ਮੇਰਾ ਮੋਟਰਸਾਈਕਲ ਲੱਭ ਜਾਵੇ। ਮੈਂ ਦਿਹਾੜੀਆਂ ਕਰਕੇ ਲਿਆ ਜੀ, ਬਹੁਤ ਮਿਹਨਤ ਨਾਲ ਲਿਆ ਜੀ।
ਜੀ, ਤਾਂ ਵੀਰ ਉਹਨਾਂ ਦੀ ਬੇਨਤੀ ਤੁਹਾਡੇ ਤੱਕ ਪਹੁੰਚਾ ਦਿੱਤੀ ਹੈ ਔਰ ਇਹ ਹੁਣ ਵੀ ਵਿਚਾਰਾ ਸਾਡੇ ਕੋਲ ਖਬਰ ਲਵਾਉਣ ਵੀ ਕਿਸ ਦਾ ਮੋਟਰਸਾਈਕਲ ਉਧਾਰਾ ਮੰਗ ਕੇ ਲੈ ਕੇ ਆਇਆ।
ਹਾਂਜੀ ਹਾਂਜੀ।
100 ਬੰਦੇ ਨੇ ਥਾਂ ਥਾਂ ਤੇ ਕੰਮ ਜਾਣਾ ਹੁੰਦਾ, 100 ਆਸਾਂ ਹੁੰਦੀਆਂ, 100 ਉਮੀਦਾਂ ਹੁੰਦੀਆਂ ਕਿ ਯਾਰ ਮੇਰਾ ਸਾਧਨ ਬਣ ਗਿਆ। ਚੋਰਾਂ ਨੇ ਉਹਨੂੰ ਕੌਡੀਆਂ ਕਰ ਕਰਕੇ ਵੇਚਣਾ ਜਾਂ ਨੱਟ ਕੱਢ ਕੱਢ ਕੇ ਉਹਦੇ ਵੇਚਣੇ, ਨੱਟ ਨੱਟ ਕੇ ਉਹਦਾ ਖਿਲਾਰ ਦੇਣਾ। ਤਾਂ ਤੁਹਾਡੇ ਅੱਗੇ ਬੇਨਤੀ, ਤੁਸੀਂ PB32 AA 1558 ਇਹ ਮੋਟਰਸਾਈਕਲ ਕਿਤੇ ਦੇਖਦੇ ਜ਼ਰੂਰ ਵੀਰ ਨੂੰ ਇਤਲਾਹ ਕਰਿਓ, ਸਾਨੂੰ ਇਤਲਾਹ ਕਰਿਓ, ਤਾਂ ਜੋ ਇਹਨਾਂ ਦੀ ਮਦਦ ਹੋ ਸਕੇ। ਔਰ ਜੇ ਚੋਰ ਤੁਸੀਂ ਪਛਾਣਦੇ ਹੋ, ਜ਼ਰੂਰ ਇਤਲਾਹ ਕਰਿਓ, ਪਹਿਲ ਦੇ ਆਧਾਰ ਤੇ ਇਤਲਾਹ ਕਰਿਓ ਤਾਂ ਜੋ ਚੋਰ ਨੂੰ ਫੜਿਆ ਜਾਵੇ ਔਰ ਇਸ ਵੀਰ ਦੀ ਮਦਦ ਕੀਤੀ ਜਾਵੇ। ਬਹੁਤ ਬਹੁਤ ਸ਼ੁਕਰੀਆ।